ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਮਾਮਗੜ੍ਹ ਗੁੱਗਾ ਮਾੜੀ ਦਰਬਾਰ ਦੀਆਂ, ਜਿੱਥੇ ਕਿ 12 ਸਤੰਬਰ ਦਿਨ ਵੀਰਵਾਰ ਨੂੰ ਮੇਲਾ ਅਤੇ ਰਾਤ ਨੂੰ ਜਾਗਰਣ ਕਰਵਾਇਆ ਜਾ ਰਿਹਾ ਹੈ।
ਜੈ ਗੁੱਗਾ ਜਾਹਰ ਵੀਰ ਕੀ। 12 ਤਰੀਕ ਨੂੰ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਕੰਨੀਓਂ ਭੰਡਾਰਾ ਕਰਾਇਆ ਜਾ ਰਿਹਾ ਹੈ ਤੇ ਸਾਰੀ ਸੰਗਤ ਨੇ, ਸਾਰੇ ਹੀ ਸ਼ਹਿਰ ਨੇ, ਦਿਨੇ ਮੇਲਾ ਜੀ, ਰਾਤ ਨੂੰ ਭੰਡਾਰਾ ਜੀ, ਤੇ ਸਾਰੇ ਸੰਗਤਾਂ ਨੇ ਪਹੁੰਚਣਾ ਜੀ। ਹਾਂਜੀ, ਸੂਫੀ ਗਾਇਕ ਜੀ ਆ ਰਹੇ ਨੇ ਜੀ। ਹਾਂਜੀ। ਕੇ ਜੇ ਖਾਨ ਆ ਰਹੇ ਨੇ ਜੀ, ਜੀ। ਮਲੇਰਕੋਟਲੇ ਤੋਂ, ਤੇ ਸੁਰੇਸ਼ ਗਰੇਵਾਲ ਜੀ ਪਹੁੰਚ ਰਹੇ ਨੇ ਜੀ। ਸੰਗਤਾਂ 8-9 ਵਜੇ ਆਪਣੇ ਪਹੁੰਚ ਸਕਦੀਆਂ ਨੇ।
ਔਰ ਸਾਰੀ ਰਾਤ ਦਾ ਪ੍ਰੋਗਰਾਮ ਹੁੰਦਾ?
ਸਾਰੀ ਰਾਤ ਦਾ ਪ੍ਰੋਗਰਾਮ ਹੋਏਗਾ ਜੀ, ਚੌਂਕੀਆਂ ਲੱਗਣਗੀਆਂ ਜੀ।
ਇਹੀ ਕਹਿਣਾ ਚਾਹੁੰਦਾ ਜੀ, ਮੇਰੇ ਬ੍ਰਦਰ ਰੱਬੀ ਬਾਈ ਜੀ ਆਪਣਾ ਸਮਾਣਾ ਤੋਂ, ਆਪਣਾ ਅਮਾਮਗੜ੍ਹ ਮਹੱਲਾ, ਇਹਨਾਂ ਦੇ ਪ੍ਰੋਗਰਾਮ ਹੈ ਜੀ ਰਾਤ ਨੂੰ 12 ਤਰੀਕ ਦਾ। ਹੁੰਮ ਹੁਮਾ ਕੇ ਪਹੁੰਚੋ, ਆਪਣਾ ਭੰਡਾਰੇ ਦਾ ਆਨੰਦ ਮਾਣੋ। ਇਹੀ ਖੁਸ਼ੀ ਹੈ, ਬਸ ਇਹੀ ਹੈ।
ਬਹੁਤ ਬਹੁਤ ਧੰਨਵਾਦ।
ਸ਼੍ਰੀ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਦੇ ਬਾਬਾ ਰੱਬੀ ਜੀ ਮਹਿਰਾ ਜੀ, ਜਿਹੜੇ ਹਰ ਸਾਲ ਦੀ ਤਰ੍ਹਾਂ ਗੁੱਗਾ ਜਾਹਰ ਪੀਰ ਦਾ ਭੰਡਾਰਾ ਕਰਾਉਂਦੇ ਨੇ, ਜਿਹੜਾ ਕਿ 12 ਸਤੰਬਰ ਨੂੰ ਹੈ। ਹਰ ਸਾਲ ਇਲਾਕੇ ਦੀਆਂ ਸੰਗਤਾਂ ਵੱਧ ਤੋਂ ਵੱਧ ਪਹੁੰਚ ਕੇ ਉੱਥੇ ਗੁੱਗਾ ਮਾੜੀ ਬਾਬਾ ਰੱਬੀ ਮਹਿਰਾ ਜੀ ਦਾ ਆਸ਼ੀਰਵਾਦ ਲੈਂਦੇ ਨੇ। ਬਹੁਤ ਵੱਡੇ ਬਾਬੇ ਸਾਰੇ ਗੁੱਗਾ ਮਾੜੀਆਂ ਤੋਂ ਇਕੱਠੇ ਹੋ ਕੇ ਆਉਂਦੇ ਨੇ, ਜਿਹਦੇ ਨਾਲ ਸਮਾਣੇ ਸ਼ਹਿਰ ਤੇ ਸੁੱਖ ਤੇ ਸ਼ਾਂਤੀ ਦੀ ਬੇਨਤੀ ਕਰਦੇ ਨੇ। ਬਹੁਤ ਵੱਡਾ ਅਮਾਮਗੜ੍ਹ ਜਿਹੜਾ ਗੁੱਗਾ ਮਾੜੀ ਦਾ ਸਥਾਨ ਹੈ, ਇਹਦਾ ਆਸ਼ੀਰਵਾਦ ਆ ਸਾਰੇ ਸ਼ਹਿਰ ਤੇ।
ਇਹ ਆਪ ਜੀ ਦੇ ਗੁਰੂ ਜੀ ਨੇ, ਕਿੱਥੋਂ ਆ ਰਹੇ ਨੇ ਔਰ ਉਹਨਾਂ ਦਾ ਨਾਮ ਕੀ ਹੈ?
ਬਾਬਾ ਅਨਾੜੀ ਨਾਥ ਜੀ ਉਹਨਾਂ ਦਾ ਨਾਮ ਆ ਜੀ। ਗੁਰੂ ਜੀ ਨੇ ਸਾਡੇ, ਮੁਰਸ਼ਿਦ ਨੇ ਸਾਡੇ, ਤੇ ਉਹਨਾਂ ਤੋਂ ਬਿਨਾਂ ਤਾਂ ਸਾਡਾ ਕੁਝ ਵੀ ਨਹੀਂ ਹੈਗਾ ਇੱਥੇ। ਤੇ ਉਹ ਬਾਬਾ ਜੀ ਮਹਾਰਾਸ਼ਟਰ ਤੋਂ ਆ ਰਹੇ ਨੇ ਜੀ ਤੇ ਪਹੁੰਚ ਰਹੇ ਨੇ ਉਹ, ਤੇ ਆਪਣੇ ਸਾਧੂ ਸੰਤ ਸਮਾਜ ਦੇ ਉਹ ਸੇਵਾਦਾਰ ਵੀ ਨੇ ਜੀ ਉਹ, ਤੇ ਸਾਰੇ ਆਪਣੀ ਸੰਗਤ ਦੇ ਨਾਲ, ਆਪਣੇ ਸਾਧੂ ਸੰਤਾਂ ਨਾਲ ਉਰੇ ਪਹੁੰਚ ਰਹੇ ਨੇ ਤੇ ਆਪਣੇ ਅਘੋਰੀ ਪੰਥ ਦੇ ਉਹ ਆਗੂ ਨੇ ਜੀ, ਤੇ ਬਹੁਤ ਵਧੀਆ ਇਨਸਾਨ ਨੇ ਉਹ, ਸਾਰਿਆਂ ਦੇ ਵਿਚਰਦੇ ਨੇ। ਪੰਜਾਬ ਵਾਲੇ ਉਹਨਾਂ ਦੀ ਬਹੁਤ ਤਾਰੀਫ ਕਰਦੇ ਨੇ, ਕਿਉਂਕਿ ਪਿਆਰ ਵੀ ਬਹੁਤ ਕਰਦੇ ਨੇ ਪੰਜਾਬ ਵਾਲੇ, ਕਿਉਂਕਿ ਜਿੰਨਾ ਪਿਆਰ ਉਹਨਾਂ ਨੂੰ ਪੰਜਾਬ ਚੋਂ ਮਿਲਿਆ, ਚਲੋ ਮਿਲਦਾ ਤਾਂ ਸਾਰੇ ਪਾਸੋਂ ਹੀ ਹੈ, ਤੇ ਜਿੰਨਾ ਪੰਜਾਬ ਦੇ ਵਿੱਚੋਂ ਤੇ ਫਕੀਰਾਂ ਕੰਨੀਓਂ ਪਿਆਰ ਕਰਦੇ ਨੇ ਉਹਨਾਂ ਨੂੰ, ਤੇ ਬਹੁਤ ਵਧੀਆ ਉਹ ਇਨਸਾਨ ਨੇ ਉਹ।
ਰੰਗ ਬੰਨ੍ਹਣੇ ਨੇ ਸਾਈਂ ਨੇ।
ਠੀਕ ਹੈ ਜੀ।
ਕਹਿੰਦਾ, कभी कभार होती है महफिल साईं अपने की। ਹੈਂ?
ਠੀਕ ਹੈ ਜੀ।
ਕਹਿੰਦਾ ਕਦੀ ਕਦਾਈਂ ਆਪਣੇ ਸਾਈਂ ਦੀ ਮਹਿਫਲ ਹੁੰਦੀ, ਜਦੋਂ ਆਪਣੇ ਸਾਈਂ ਦੀ ਮਹਿਫਲ ਹੁੰਦੀ, ਆਵਾਜ਼ ਮਾਰ ਕੇ ਠਾ ਲੈਂਦਾ ਹੈ।
ਹਾਂ, ਹੈਂ? ਕਿਆ ਬਾਤ ਹੈ।
ਕਹਿੰਦਾ ਚਾਅ ਦੇ ਨਾਲ ਵਿਆਹ, ਕਹਿੰਦਾ ਚਾਅ ਰੱਖਿਆ ਕਰ, ਵਿਆਹ ਆਪੇ ਹੋਈ ਜਾਣਗੇ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਫਕੀਰਾਂ ਦੀ। 12 ਤਰੀਕ ਬਾਬਾ ਰੱਬੀ ਜੀ ਦਾ ਮੇਲਾ ਅਮਾਮਗੜ੍ਹ ਦੁਸਹਿਰਾ ਚੌਂਕ ਦੇ ਲਾਗੇ ਰਾਤ ਨੂੰ 7 ਵਜੇ ਤੋਂ ਸਟਾਰਟ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਘੁੰਮ ਘੁਮਾ ਕੇ ਪਹੁੰਚਿਓ।
ਬਾਬਾ ਜੀ, ਇਹਦੇ ਵਿੱਚ ਸੂਫੀ ਸਿੰਗਰ ਕੌਣ ਕੌਣ ਆ ਰਿਹਾ ਜੀ?
ਸੂਫੀ ਸਿੰਗਰ ਆਪਣੇ ਬੱਚੇ ਹੀ ਨੇ ਜੀ।
ਕੀ ਕੀ ਨਾਮ ਹੈ ਬਾਬਾ ਜੀ?
ਸੁਰੇਸ਼ ਗਰੇਵਾਲ।
ਜੀ।
ਤੇ ਅੱਗੋਂ ਕੇਚੇ ਖਾਨ।
ਜੀ।
ਕੇ ਕੇ ਖਾਨ।
ਜੀ।
ਉਹ ਬੜੇ ਸਮੇਂ ਤੋਂ ਮੇਲਾ ਹੁੰਦਾ ਆ ਰਿਹਾ ਹੈ। ਛੋਟੇ ਛੋਟੇ ਜਿਹੇ ਮੇਲੇ 'ਚ ਆਇਆ ਕਰਦੇ ਸੀਗੇ। ਅੱਜ ਮੇਰੇ ਪੀਰ ਸਾਹਿਬ ਦੀ ਕਿਰਪਾ ਹੋਈ ਹੈ, ਚਲੋ ਉਹਨਾਂ ਦਾ ਹੁਕਮ ਹੋਇਆ ਤਾਂ ਆਪਾਂ ਉਹਨਾਂ ਦੇ ਦੋ ਲਫ਼ਜ਼ ਉਹਨਾਂ ਦੀ ਸ਼ਾਨ 'ਚ ਕੁਝ ਬੋਲਣ ਲੱਗ ਗਏ। ਸੋ ਉਹ ਜੋ ਉਹਨਾਂ ਨੇ ਆਪਾਂ ਨੂੰ ਕਲਾਕਾਰ ਤੇ ਆਪਾਂ ਕਹਿ ਨਹੀਂ ਸਕਦੇ ਬਣੇ ਆ, ਸੇਵਾਦਾਰ ਹੀ ਆ। ਸੋ ਉਹਨਾਂ ਦੀ ਸੇਵਾ ਕਰ ਰਹੇ ਆ। ਸੋ ਮੇਰਾ ਮਾਲਕ ਇਦਾਂ ਹੀ ਸੇਵਾ ਕਰਾਂਦਾ ਰਹੇ। ਤੇ ਇੱਥੇ ਹਾਜ਼ਰੀ ਆ, ਆਉਣ ਵਾਲੀ 12 ਤਰੀਕ ਵੀਰਵਾਰ ਦਾ ਦਿਨ ਹੈ। ਰਾਤ ਨੂੰ ਬੜੀ ਧੂਮ-ਧਾਮ ਨਾਲ ਸਾਰੀ ਕਮੇਟੀ ਤੇ ਸਾਡੇ ਬਾਬਾ ਰੱਬੀ ਜੀ, ਜਿਨ੍ਹਾਂ ਦੀ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਮੇਲਾ ਕਰਾਇਆ ਜਾ ਰਿਹਾ ਹੈ। ਸੋ ਮੇਰੀ ਇਹੀ ਗੁਜ਼ਾਰਿਸ਼ ਹੈ, ਜਿੱਥੇ ਤੱਕ ਇਹ ਵੀਡੀਓ ਪਹੁੰਚੂਗੀ, ਸੋ ਸਾਰੇ ਵਸਦੇ ਪੰਜਾਬੀਆਂ ਨੇ ਜ਼ਰੂਰ ਪਹੁੰਚਣਾ ਹੈ।
ਭੱਟੀ ਸਾਹਿਬ, ਸੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ, ਸੋ ਬਹੁਤ ਹੀ ਅੱਛੇ ਰਿਸਪੈਕਟਡ, ਸੋ ਸਾਡੇ ਉਸਤਾਦ ਲੋਕ ਨੇ, ਸੀਨੀਅਰ ਆਰਟਿਸਟ ਨੇ, ਸੋ ਸਾਡੇ ਸਾਰੇ ਸ਼ਹਿਰ ਸਮਾਣੇ ਦੇ ਵਿੱਚ ਸੋ ਸਾਰਾ ਕਵਰ ਕਰਦੇ ਨੇ, ਸੋ ਬਹੁਤ ਹੀ ਅੱਛੀਆਂ ਖਬਰਾਂ ਦਿਖਾਉਂਦੇ ਨੇ। ਸੋ ਪੰਜਾਬੀ ਚੈਨਲ ਇੱਕ ਤਾਰਾ ਬੋਲੇ, ਸੋ ਲਾਈਵ ਚੱਲੇਗਾ, ਸਾਰਾ ਮੇਲਾ ਤੁਹਾਨੂੰ ਲਾਈਵ ਦਿਖਾਇਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਮੇਲਾ ਅਮਾਮਗੜ੍ਹ ਮੁਹੱਲਾ ਦੁਸਹਿਰਾ ਗਰਾਊਂਡ ਗੁੱਗਾ ਮੈੜੀ ਦਰਬਾਰ ਤੁਸੀਂ ਦੇਖ ਰਹੇ ਹੋ। ਸਾਰੇ ਇਲਾਕਾ ਨਿਵਾਸੀ ਦੇ ਸਹਿਯੋਗ ਦੇ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸੋ ਬਾਬਾ ਜੀ ਦਾ ਮੇਲਾ ਸੋ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਬੜੀ ਰਹਿਮਤ ਹੈ ਫਕੀਰਾਂ ਦੀ। ਸੋ ਸਾਡੇ ਗੱਦੀ ਨਸ਼ੀਨ ਬਾਬਾ ਰੱਬੀ ਜੀ, ਸੋ ਉਹਨਾਂ ਦੇ ਗੁਰੂ ਜੀ, ਸੋ ਉਹ ਵੀ ਪਹੁੰਚ ਰਹੇ ਨੇ, ਅਨਾੜੀ ਨਾਥ ਜੀ। ਸੋ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਇਲਾਕੇ ਦੇ ਹੋਰ ਦੂਰੋਂ ਦੂਰੋਂ ਫਕੀਰ ਸਾਡੇ ਦਰਮਿਆਨ ਪਹੁੰਚ ਰਹੇ ਨੇ, ਸਾਰਿਆਂ ਦੇ ਸ਼੍ਰੀ ਚਰਨਾਂ ਸਾਡਾ ਕੋਟੀ ਕੋਟ ਧੰਨਵਾਦ ਕਰਦੇ ਹਾਂ। ਸੋ ਪ੍ਰਣਾਮ ਹੈ। ਸੋ ਜਿੰਨੀ ਵੀ ਸੰਗਤ ਬਾਬਾ ਜੀ ਦੇ ਦਰਬਾਰ ਤੇ, ਸੋ ਆਉਣ ਵਾਲੀ 12 ਤਰੀਕ ਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦਾ ਆਉਣ ਵਾਲੀ 12 ਤਰੀਕ ਨੂੰ ਬਹੁਤ ਹੀ ਵਧੀਆ ਮੇਲਾ ਮਨਾਇਆ ਜਾ ਰਿਹਾ ਹੈ। ਸੋ ਬਾਬਾ ਜੀ ਦੀ ਰਾਤ ਜਗ੍ਹਾ ਰਾਤ ਨੂੰ ਗੁਣਗਾਨ ਸਾਡੇ ਦਿਲ ਦੇ ਅਜ਼ੀਜ਼ ਬਾਈ ਕੇਜੇ ਖਾਨ ਜੀ, ਸੋ ਸਾਡੇ ਰਿਸਪੈਕਟਡ ਬਾਈ ਸੁਰੇਸ਼ ਗਰੇਵਾਲ ਜੀ ਬਾਬਾ ਜੀ ਦੀ ਹਾਜ਼ਰੀ ਲਗਾਉਣਗੇ। ਸੋ ਮੈਂ ਤੁਹਾਡਾ ਆਪਣਾ ਡਾਕਟਰ ਲਾਡੀ ਸਮਾਣਾ, ਸੋ ਸਟੇਜ ਦੀ ਜ਼ਿੰਮੇਵਾਰੀ ਬਾਬਾ ਜੀ ਦੀ ਸੇਵਾ ਲੱਗੀ ਹੈ। ਸੋ ਤੁਹਾਡਾ ਸਾਰਾ ਸੰਗਤ ਦਾ ਪਿਆਰ ਭਾਲਦੇ ਹਾਂ। ਸੋ ਦਾਤਾ ਜੀ ਦੇ ਦਰਬਾਰ ਤੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੋ। ਗੁੱਗਾ ਜ਼ਾਹਰ ਵੀਰ ਛੱਤਰੀ ਮਹਾਰਾਜ ਦੀ ਪਾਕ ਪਵਿੱਤਰ ਧਰਤੀ ਹੈ। ਸੋ ਦੁਨੀਆ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਸਾਰੇ ਪੀਰਾਂ ਦਾ ਆਸ਼ੀਰਵਾਦ ਲਓ। ਜੈ ਪੀਰਾਂ ਦੀ, ਜੈਕਾਰਾ ਗੁੱਗਾ ਜ਼ਾਹਰ ਵੀਰ ਦਾ, ਬੋਲ ਸੱਚੇ ਦਰਬਾਰ ਕੀ।